ਸ਼੍ਰੀ ਅਕਾਲ ਜੀ, ਮੇਰੇ ਚੈਨਲ Fateh collection Budhlada ਤੇ ਤੁਹਾਡਾ ਸਵਾਗਤ ਹੈ ਜੀ। ਮੇਰਾ ਨਾਮ ਹੈ ਕਿਰਨਦੀਪ ਕੌਰ। Budhlada ਸ਼ਹਿਰ ਦੇ ਅਸੀਂ ਵਾਸੀ ਹਾਂ ਜੀ। ਇੱਥੇ ਸਾਡੀ ਸ਼ਾਪ ਹੈ ਜੀ Budhlada ਡਿਸਟ੍ਰਿਕਟ ਦੇ ਵਿੱਚ, ਸੌਰੀ ਮਾਨਸਾ ਡਿਸਟ੍ਰਿਕਟ ਦੇ ਵਿੱਚ, Budhlada ਸ਼ਹਿਰ ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਆਪਾਂ ਲੈ ਕੇ ਆਏ ਬੁਟੀਕ ਦੇ ਸੂਟ। ਇਹ ਆਪਣੇ ਕੋਲੇ ਜੀ ਕੁਛ ਕੁ ਸੂਟ ਬਾਕੀ ਸੀਗੇ। ਇਹ ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ। ਪਹਿਲਾਂ ਆਪਾਂ ਇਹ ਪਾਏ ਸੀ ਜੀ ਸਾਢੇ ਛੇ ਸੌ ਪ੍ਰਾਈਸ ਦੇ ਵਿੱਚ। ਇਹ ਆਪਣੇ ਕੋਲੇ ਇੱਕ ਨਾਲ ਦੇ ਦੋ ਦੋ ਸੂਟ ਬਾਕੀ ਨੇ ਜੀ ਸਿਰਫ। ਤੇ ਹੁਣ ਇਹਨਾਂ ਦੀ ਜਿਹੜੀ ਵੀਡੀਓ ਆਪਾਂ ਪਾ ਰਹੇ ਹਾਂ ਜੀ, ਇਹ ਰੇਟ ਘਟਾ ਕੇ ਪਾ ਰਹੇ ਹਾਂ, ਸਿਰਫ ਛੇ ਸੌ ਰੁਪਏ ਦੇ ਵਿੱਚ ਇਹ ਪਾ ਰਹੇ ਹਾਂ ਜੀ। ਬਾਟਮ ਤੇ ਵਰਕ ਆਊਗਾ ਜੀ ਇਹਦਾ, ਨੈਕ ਬਣਿਆ ਹੋਇਆ, ਨੈਕ ਦੇਖ ਸਕਦੇ ਹੋ, ਔਰ ਬਣਿਆ ਹੋਇਆ ਜੀ ਨਾਲ ਹੀ ਘੇਰਾ, ਘੇਰਾ, ਨੈਕ ਤੇ ਬਾਟਮ, ਇਹ ਤਿੰਨੇ ਚੀਜ਼ਾਂ ਬਣੀਆਂ ਹੋਈਆਂ ਜੀ ਇਹਨਾਂ ਦੀਆਂ। ਇਹ ਸੀਗਾ ਜੀ ਇਹਦਾ ਫਸਟ ਕਲਰ, ਜਿਹਦੇ ਨਾਲ ਕੀ ਹੈਗੀ ਮੋਰ ਪੰਖੀਆ ਕਲਰ ਦੀ ਬਾਟਮ, ਮੋਰ ਪੰਖੀਆ ਕਲਰ ਵਰਕ ਦਾ ਲਾਇਆ ਹੈ। ਸਿਰਫ ਪ੍ਰਾਈਸ ਰਹੂਗਾ ਜੀ ਛੇ ਸੌ ਰੁਪਏ ਪਰ ਸੂਟ। ਸੈਕਿੰਡ ਜਿਹੜਾ ਇਹਦੇ ਵਿੱਚ ਕਲਰ ਹੈਗਾ ਜੀ, ਉਹ ਹੈਗਾ ਪਿੰਕ ਕਲਰ ਹੈ ਜੀ। ਪਿੰਕ ਦੇ ਨਾਲ ਜਿਹੜੀ ਮੈਚਿੰਗ ਹੈ ਜੀ, ਸਰਫ ਸਕਾਈ ਬਲੂ ਦੀ ਮੈਚਿੰਗ ਹੈ। ਉਦਾਂ ਹੀ ਘੇਰਾ ਬਣਿਆ ਹੋਇਆ ਜੀ। ਨੈਕ ਡਿਟੇਲਿੰਗ ਚੈੱਕ ਕਰ ਸਕਦੇ ਹੋ, ਨੈਕ ਦੀ ਡਿਟੇਲਿੰਗ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆਪਣੇ ਵਰਕ ਤੇ ਬਹੁਤ ਫਿਨਿਸ਼ਿੰਗ ਹੁੰਦੀ ਹੈ ਜੀ, ਆਪਾਂ ਉਦਾਂ ਦਾ ਵਰਕ ਨਹੀਂ ਕਰਵਾਉਂਦੇ। ਇਹ ਹੈਗਾ ਜੀ ਆਪਣਾ ਜਿਹੜਾ ਘੇਰੇ ਦਾ ਵਰਕ ਬਣਿਆ ਹੋਇਆ। ਇਹ ਹੈਗਾ ਜੀ ਬਾਟਮ ਤੇ। ਇਹ ਤੁਸੀਂ ਪਲਾਜੋ ਬਣਾਓ, ਸਲਵਾਰ ਬਣਾਓ, ਉਹ ਤੁਹਾਡੀ ਚੁਆਇਸ ਹੈ ਜੀ। ਦੋਨੇ ਚੀਜ਼ਾਂ ਬਣ ਕੇ ਰੈਡੀ ਹੋਣਗੀਆਂ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ, ਸਿਰਫ ਛੇ ਸੌ ਰੁਪਏ ਪ੍ਰਾਈਸ ਰਹੂਗਾ ਜੀ। ਛੇ ਸੌ ਰੁਪਏ ਦੇ ਵਿੱਚ ਆਪਾਂ ਇਹ ਸੂਟ ਤੁਹਾਨੂੰ ਦੇਵਾਂਗੇ। ਇਹ ਸੀਗਾ ਸੈਕਿੰਡ ਕਲਰ, ਐਗਜ਼ੈਕਟ ਕਲਰ ਆ ਰਿਹਾ ਜੀ, ਬਿਲਕੁਲ ਇਹੀ ਕਲਰ ਹੈ ਜੀ ਜਿਹੜਾ ਸੂਟ ਦਾ ਹੈਗਾ। ਔਰ ਇਹਦਾ ਕਲਰ ਹੈਗਾ ਜੀ ਮੋਰ ਪੰਖੀਆਂ ਨਾਲ ਲਾਈਟ ਪਿੰਕ ਪੀਚ ਦਾ ਜੀ, ਪਾਊਡਰ ਪਿੰਕ ਜੇ ਟਾਈਪ ਕਲਰ ਹੈ। ਨੈਕਸਟ ਕਲਰ ਹੈਗਾ ਜੀ ਇਹਦਾ ਲੈਮਨ ਦੇ ਨਾਲ, ਲੈਮਨ ਦੇ ਨਾਲ ਸਕਾਈ ਬਲੂ ਕਲਰ ਦਾ ਕੰਬੀਨੇਸ਼ਨ ਹੈ। ਨੈਕ ਡਿਟੇਲਿੰਗ ਚੈੱਕ ਕਰੋ ਜੀ, ਇਹ ਨੈਕ ਦੇ ਵਰਕ ਆਏਗਾ। ਇਹ ਆਏਗਾ ਜੀ ਇਹਦੀ ਬਾਟਮ ਦਾ ਵਰਕ। ਸਟੱਫ ਇਹਨਾਂ ਤੇ ਵਧੀਆ ਲੱਗਿਆ ਹੋਇਆ ਜੀ। ਇਹ ਆਏਗਾ ਜੀ ਇਹਦਾ ਘੇਰੇ ਦਾ ਵਰਕ, ਇਹ ਘੇਰੇ ਦਾ ਵਰਕ ਹੈ ਜੀ। ਇਹ ਹੈਗਾ ਜੀ ਇਹਦੀ ਬਾਟਮ ਦਾ ਵਰਕ। ਪ੍ਰਾਈਸ ਰਹੂਗਾ ਜੀ ਇਹਦਾ ਸਿਰਫ ਛੇ ਸੌ ਰੁਪਏ ਪ੍ਰਾਈਸ ਰਹਿਣ ਵਾਲਾ ਹੈ ਜੀ। ਛੇ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਜਿਹੜੇ ਸਾਡੇ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਜਿਹੜੇ ਸੂਟ ਹੋਣਗੇ ਜੀ, ਦੁਪੱਟੇ ਵਾਲੇ ਹੋਣਗੇ। ਇਹ ਬਿਨਾਂ ਦੁਪੱਟੇ ਤੋਂ ਛੇ ਸੌ ਦਾ ਸੂਟ ਹੈ ਜੀ। ਨੈਕਸਟ ਸੂਟ ਦੁਪੱਟੇ ਵਾਲੇ ਹੋਣਗੇ। ਇਹ ਸੂਟ ਆਪਾਂ ਦੁਬਾਰਾ ਰੀਸਟਾਕ ਕੀਤੇ ਨੇ ਜੀ। ਪਹਿਲਾਂ ਇੱਕ ਵਾਰੀ ਇਹ ਆਲਰੇਡੀ ਆਪਾਂ ਸੇਲ ਕਰ ਚੁੱਕੇ ਹਾਂ ਜੀ, ਦੁਬਾਰਾ ਆਏ ਨੇ। ਪਹਿਲਾ ਕਲਰ ਹੈਗਾ ਜੀ ਇਹਦਾ ਲਾਈਟ ਪੀਚ ਕਲਰ ਹੈ ਜੀ। ਘੇਰੇ ਦਾ ਬਾਰਡਰ ਬਣਿਆ ਹੋਇਆ, ਬਹੁਤ ਅੱਛਾ ਵਰਕ ਹੋਇਆ ਜੀ ਘੇਰੇ ਦੇ ਉੱਤੇ, ਘੇਰਾ ਵਰਕ ਲੈ ਕੇ ਆਏ ਆ। ਇਹ ਹੈਗੇ ਜੀ ਇਹਦੀ ਬਾਜੂ ਦਾ ਵਰਕ, ਬਹੁਤ ਅੱਛਾ ਬਾਜੂ ਤੇ ਵਰਕ ਹੋਇਆ ਜੀ। ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ, ਬਾਜੂ ਦਾ ਵਰਕ ਆਊਗਾ ਜੀ। ਇਹ ਹੈਗਾ ਘੇਰੇ ਦਾ ਵਰਕ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈ ਜੀ, ਉਹ ਟਾਈ ਡਾਈ ਦਾ ਦੁਪੱਟਾ, ਟਾਈ ਡਾਈ ਦੁਪੱਟਾ ਕੀਤਾ ਹੋਇਆ ਜੀ ਇਹਦੇ ਨਾਲ। ਪ੍ਰਾਈਸ ਇਹਦਾ ਰਹੂਗਾ ਜੀ ਇੱਕ ਹਜ਼ਾਰ ਰੁਪਏ। ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਸਟੱਫ ਵੀ ਇਹਦੇ ਅੱਛਾ ਲੱਗਿਆ ਹੋਇਆ ਜੀ, ਕੈਮਰਿਕ ਦਾ ਹੀ ਸਟੱਫ ਲੱਗਿਆ ਹੋਇਆ। ਔਰ ਜਿਹੜੀ ਇਹਦੀ ਦੁਪੱਟੇ ਹੈਗਾ ਸੁਪਰਨੈਟ ਦਾ ਦੁਪੱਟਾ ਜੀ, ਟਾਈ ਡਾਈ ਦੁਪੱਟਾ, ਇਸ 'ਚ ਕਈ ਕਲਰ ਪਾਏ ਹੋਏ ਦੁਪੱਟੇ ਦੇ ਵਿੱਚ। ਔਰ ਇਹਦੀ ਜਿਹੜਾ ਘੇਰਾ ਵਰਕ ਹੈ ਜੀ, ਘੇਰੇ ਦੇ ਕਾਫੀ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਸਿਰਫ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ। ਇਹਦੇ ਵਿੱਚ ਕਲਰ ਆਉਣਗੇ ਜੀ, ਇੱਕ ਆਊਗਾ ਆਪਣਾ ਆਫ ਵਾਈਟ, ਬਹੁਤ ਸੋਹਣਾ ਕਰੀਮ ਜਿਹਾ ਸ਼ੇਡ ਹੈ ਜੀ। ਇਹਦਾ ਵੀ ਦੁਪੱਟਾ ਜਿਹੜਾ ਟਾਈ ਡਾਈ ਹੈ। ਇੱਕ ਪੀਸ ਆਪਾਂ ਹੋਰ ਖੋਲ੍ਹ ਲੈਣੇ। ਇਹਨਾਂ ਨਾਲ ਦੇ ਵੀ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਜੀ। ਆਫ ਵਾਈਟ ਵੀ ਦੋ ਮਿਲ ਜਾਣਗੇ, ਪੀਚ ਵੀ ਦੋ ਮਿਲ ਜਾਣਗੇ। ਇਹਦੀਆਂ ਵੀ ਜਿਹੜੀ ਬਾਜੂ ਤੇ ਆਊਗਾ ਜੀ ਵਰਕ।
ਔਰ ਨਾਲ ਇਹ ਵਾਲਾ ਆਊਗਾ ਜੀ ਇਹਦਾ ਟਾਈ ਡਾਈ ਦਾ ਦੁਪੱਟਾ। ਪ੍ਰਾਈਸ ਰਹਿਣ ਵਾਲਾ ਜੀ ਇਹਦਾ ਸਿਰਫ ਇੱਕ ਹਜ਼ਾਰ ਰੁਪਏ। ਇਹਦਾ ਜਿਹੜਾ ਥਰਡ ਕਲਰ ਹੈਗਾ ਜੀ ਆਪਣੇ ਕੋਲ ਹੈਗਾ ਪਿਸਤਾ, ਪਿਸਤਾ ਕਲਰ ਹੈ ਜੀ ਥਰਡ ਕਲਰ। ਇਹਦੇ ਨਾਲ ਵੀ ਜਿਹੜੀ ਦੁਪੱਟਾ ਲੱਗਿਆ ਹੋਇਆ ਆਪਣਾ ਸੁਪਰ ਨੈਟ ਦਾ ਟਾਈ ਡਾਈ ਦੁਪੱਟਾ ਲੱਗਿਆ ਹੈ। ਇਹਦਾ ਵੀ ਘੇਰਾ ਵਰਕ ਹੈ ਜੀ ਔਰ ਬਾਜੂ ਵੀ ਵਰਕ ਹੋਣਗੀਆਂ, ਇਹਦੀਆਂ ਵੀ ਬਾਜੂ ਵਰਕ ਹੈਗੀਆਂ ਨੇ। ਘੇਰਾ ਔਰ ਬਾਜੂ ਦੋਨੋਂ ਵਰਕ ਹੈਗੇ ਨੇ ਇਹਦੇ। ਔਰ ਦੁਪੱਟਾ ਹੈਗਾ ਜੀ ਇਹਦਾ ਪਿਸਤਾ ਕਲਰ ਦਾ, ਆ ਸੌਰੀ ਪਿਸਤਾ ਔਰ ਮਤਲਬ ਪਿੰਕ ਕਲਰ ਪਾ ਕੇ ਟਾਈ ਡਾਈ ਕੀਤਾ ਹੋਇਆ ਜੀ, ਟਾਈ ਡਾਈ ਕੀਤਾ ਹੋਇਆ ਦੁਪੱਟਾ ਆਊਗਾ ਨਾਲ। ਇੱਕ ਥੋੜ੍ਹਾ ਜਿਹਾ ਜਿਵੇਂ ਇਹ ਆਫ ਵਾਈਟ ਸੀਗਾ ਜੀ, ਇਹ ਹਲਕਾ ਜਿਹਾ ਡਾਰਕ ਹੈ ਜੀ, ਡਾਰਕ ਸਕਿਨ ਜੀ ਟਾਈਪ। ਇਹਦੇ 'ਚ ਵੀ ਜਿਹੜੇ ਕਲਰ ਪਾਏ ਹੋਏ ਨੇ ਪੀਚ ਕਲਰ ਨਾਲ ਯੈਲੋ, ਦੋ ਤਿੰਨ ਕਲਰ ਜੇ ਪਾਏ ਆ ਜੀ, ਕਾਫੀ ਅੱਛਾ ਲੱਗ ਰਿਹਾ। ਔਰ ਇਹ ਹੈਗਾ ਦਾ ਟਾਈ ਡਾਈ ਦਾ ਦੁਪੱਟਾ। ਇਹ ਆਣਗੇ ਜੀ ਇਹਨਾਂ ਦੇ ਜਿਹੜੇ Duppata ਸੂਟ ਆਣਗੇ ਇਹ। ਤੇ ਇੱਕ ਮੈਂ ਤੁਹਾਨੂੰ ਬਿਨਾਂ ਦੁਪੱਟੇ ਤੋਂ ਦਿਖਾਏ ਨੇ ਜੀ ਜਿਹੜੇ, ਉਹਨਾਂ ਦਾ ਪ੍ਰਾਈਸ ਹੋਊਗਾ ਛੇ ਸੌ ਰੁਪਏ। ਜਿਹੜੇ ਇਹ ਵਾਲੇ ਹੋਣਗੇ ਜੀ Duppata ਸੂਟ ਹੋਣਗੇ, ਇਹ Duppata ਸੂਟਾਂ ਦਾ ਜਿਹੜਾ ਪ੍ਰਾਈਸ ਰੱਖਿਆ ਜੀ ਆਪਾਂ ਇੱਕ ਹਜ਼ਾਰ ਰੁਪਏ ਵਿਦ ਦੁਪੱਟਾ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਅਗਰ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ। ਔਰ ਸਾਡੇ ਜਿਹੜੇ ਇੰਸਟਾ 'ਤੇ ਵੀ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰੋ ਔਰ YouTube 'ਤੇ ਵੀ ਸਾਡੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਇੱਦਾਂ ਦੀਆਂ ਡੀਲਸ ਤੁਹਾਨੂੰ ਅੱਛੀਆਂ ਅੱਛੀਆਂ ਮਿਲ ਸਕਣ ਔਰ ਤੁਹਾਡੇ ਫਾਇਦੇ ਹੋ ਸਕਣ। ਬਹੁਤ ਸੋਹਣੇ ਸਟੱਫ ਦੇ ਵਿੱਚ ਬਹੁਤ ਅੱਛੇ ਜਿਹੜੇ ਵਰਕ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਰਹਿੰਦੇ ਹਾਂ। ਅਤੇ ਅੱਜ ਦੀ ਵੀਡੀਓ ਵਿੱਚ ਦੋ ਤਰ੍ਹਾਂ ਦੇ ਸੂਟ ਦਿਖਾਏ ਆ ਜੀ ਆਪਾਂ ਤੁਹਾਨੂੰ। ਜਿਵੇਂ ਚਾਰ ਕਲਰ ਤਾਂ ਜੀ ਤੁਹਾਨੂੰ ਇਹਦੇ 'ਚ ਮਿਲ ਜਾਣਗੇ। ਇਹ ਹੈਗਾ ਪੀਚ ਕਲਰ, ਬੜਾ ਅੱਛਾ, ਥੋੜ੍ਹਾ ਜਿਹਾ ਮਤਲਬ ਵੀਡੀਓ ਦੇ ਵਿੱਚ ਚੇਂਜ ਆ ਰਿਹਾ ਜੀ, ਸੋਹਣਾ ਪੀਚ ਕਲਰ ਹੈ। ਇੱਕ ਹੈਗਾ ਜੀ ਬਿਲਕੁਲ ਲਾਈਟ ਜਿਹੜਾ ਆਫ ਵਾਈਟ ਸ਼ੇਡ ਹੈ, ਇੱਕ ਥੋੜ੍ਹਾ ਜਿਹਾ ਆਫ ਵਾਈਟ ਤੋਂ ਡਾਰਕ ਸਕਿਨ ਟੋਨ ਜੀ ਵਿੱਚ ਆ ਜਾਂਦਾ। ਇੱਕ ਹੈਗਾ ਜੀ ਗ੍ਰੀਨ, ਪਿਸਤਾ ਗ੍ਰੀਨ। ਚਾਰ ਹੀ ਕਲਰ ਨੇ ਜੀ ਬਹੁਤ ਸੋਹਣੇ। ਇੱਕ ਹਜ਼ਾਰ ਰੁਪਏ ਵਿਦ ਦੁਪੱਟਾ ਇਹਨਾਂ ਦਾ ਜਿਹੜਾ ਰਹੂਗਾ ਜੀ ਪ੍ਰਾਈਸ ਰਹਿਣ ਵਾਲਾ। ਔਰ ਜਿਹੜੇ ਦੂਸਰੇ ਸੂਟ ਨੇ ਜੀ ਆਪਣੇ, ਉਹ ਇਹ ਵਾਲੇ ਹੋਣਗੇ ਜੀ, ਨਾਲ ਇਹਨਾਂ ਦੀਆਂ ਇੱਦਾਂ ਦੀਆਂ ਹੋਣਗੀਆਂ ਜੀ ਬਾਟਮਸ। ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ ਜੀ ਸਿਰਫ ਛੇ ਸੌ ਰੁਪਏ ਪ੍ਰਾਈਸ ਰਹੂਗਾ ਇਹਨਾਂ ਦਾ। ਛੇ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਆਹ ਸੂਟ ਨੇ ਜਿਹੜੇ ਦੇ ਦਾਂਗੇ ਜੀ। ਸਿਰਫ ਛੇ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਜਿਹੜੇ ਸਾਡੇ ਤੋਂ ਲੈ ਸਕਦੇ ਹੋ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।